ਪਿੰਡ ਪ੍ਰਤਾਪਪੁਰਾ ਨੂਰ ਮਹਿਲ ਰੋਡ ਤੇ ਇਲਾਕਾ ਵਾਸੀਆ ਵੱਲੋਂ ਬਾਬਾ ਸਾਹਿਬ ਦੇ ਬੁੱਤ ਦੀ ਬੇਅਦਬੀ ਕਰਨ ਵਾਲੇ ਵਿਅਕਤੀ ਦਾ ਪੁਤਲਾ ਫੂਕ ਕੇ ਕੀਤਾ ਰੋਸ ਪ੍ਰਦਰਸ਼ਨ ਪਿਛਲੇ ਦਿਨੀ ਸ੍ਰੀ ਅੰਮ੍ਰਿਤਸਰ ਵਿਖੇ ਇੱਕ ਸਿਰਫਰੇ ਵਿਅਕਤੀ ਵੱਲੋਂ ਸਾਜ਼ਿਸ਼ ਤਹਿਤ ਬਾਬਾ ਸਾਹਿਬ ਪੀਮਰਾਓ ਅੰਬੇਡਕਰ ਜੀ ਦੇ ਬੁੱਤ ਦੀ ਬੇਅਦਬੀ ਕੀਤੀ ਗਈ ਸੀ ਪਿੰਡ ਪ੍ਰਤਾਪਪੁਰਾ ਦੇ ਬਾਸੜੇ ਤੇ ਇਲਾਕੇ ਪਰਦੇ ਪਿੰਡਾਂ ਵਿੱਚੋਂ ਲੋਕਾਂ ਨੇ ਇਕੱਠੇ ਹੋ ਕੇ ਪ੍ਰਸ਼ਾਸਨ ਅਤੇ ਉਸ ਸਿਰਫਰੇ ਵਿਅਕਤੀ ਦਾ ਪੁਤਲਾ ਫੂਕ ਕੇ ਰੋਸ ਪ੍ਰਦਰਸ਼ਨ ਕੀਤਾ ਪ੍ਰਦਰਸ਼ਨਕਾਰੀਆਂ ਦਾ ਕਹਿਣਾ ਸੀ ਕਿ ਭਾਰਤੀ ਕਾਨੂੰਨ ਅਨੁਸਾਰ ਉਹ ਵਿਅਕਤੀ ਤੇ ਐਨਐਸਏ ਅਤੇ ਧਾਰਾ 295ਏ ਦਾ ਪਰਚਾ ਦਰਜ ਕਰਕੇ ਉਸ ਨੂੰ ਸਜ਼ਾ ਦਿੱਤੀ ਜਾਏ ਅਤੇ ਉਸ ਤੋਂ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਏ ਕਿ ਉਸਨੇ ਇਹ ਸਭ ਕਿਸ ਦੇ ਕਹਿਣ ਤੇ ਕੀਤਾ ਪ੍ਰਦਰਸ਼ਨ ਕਾਰਜਵਲੋ ਐਸਐਚਓ ਬਿਲਗਾਰਾਹੀ ਪੰਜਾਬ ਸਰਕਾਰ ਨੂੰ ਇੱਕ ਮੰਗ ਪੱਤਰ ਵੀ ਭੇਜਿਆ ਗਿਆ ਇਸ ਮੌਕੇ ਸ੍ਰੀ ਗੁਰੂ ਰਵਿਦਾਸ ਜੀ ਧਾਰਮਿਕ ਜਥੇਬੰਦੀਆਂ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਪੰਜਾਬ ਵਿਦਿਆਰਥੀ ਨੌਜਵਾਨ ਜਥੇਬੰਦੀਆਂ ਪੰਜਾਬ ਪਿੰਡ ਬੇਗੰਪੁਰ ਸੇਖੂਪੁਰ ਕಲ್ಯਾਨਪੁਰ ਪ੍ਰਤਾਪਪੁਰਾ ਮਹੇ ਸੰਪੁਰ ਸੰਗਤਪੁਰ ਦਾਰਾਪੁਰ ਅਤੇ ਪਿੰਡ ਹਰੀਪੁਰ ਦੇ ਲੋਕ ਵੱਡੀ ਗਿਣਤੀ ਵਿੱਚ ਮੌਜੂਦ ਸਨ ਏਪੀ ਨਿਊਜ਼ ਪੰਜਾਬੀ ਲਈ ਪ੍ਰਤਾਪਪੁਰਾ ਤੋਂ ਰੇਸ਼ਮਪਾਲ ਦੀ ਖਾਸ ਰਿਪੋਰਟ ਹਾਂਜੀ ਭਾਈ ਜੋ ਪ੍ਰਤਾਪਪੁਰਾ ਏਡੇ ਤੇ ਤਾਂ ਧਰਨਾ ਲਗਾਇਆ ਗਿਆ ਹੈ ਕਿ ਸਾਰਾ ਮਾਮਲਾ ਹੈ ਜੀ ਇਹਦੇ ਜਿਹੜਾ ਮਸਲਾ ਅਸੀਂ ਜਾਣਦੇ ਹਾਂ ਵੀ ਕੱਲ 26 ਜਨਵਰੀ ਗਣਤੰਤਰ ਦਿਵਸ ਸੀਗਾ ਕੱਲ ਦਾ ਦਿਨ ਸੀ ਜਦੋਂ ਬਾਬਾ ਸਾਹਿਬ ਮੇਲਗੜੀ ਦਾ ਸੰਵਿਧਾਨ ਜਿਹੜਾ ਦੇਸ਼ ਦੇ ਵਿੱਚ ਲਾਗੂ ਹੋਇਆ ਸੀ ਜਿਹਦੇ ਨਾਲ ਸਾਡੇ ਦੇਸ਼ ਦੀਆਂ ਸਰਕਾਰਾਂ ਚੱਲਦੀਆਂ ਚਾਹੇ ਸੂਬੇ ਦੀਆਂ ਚਾਹੇ ਸੈਂਟਰ ਦੀਆਂ ਪਰ ਇੱਕ ਮੰਦਭਾਗੀ ਘਟਨਾ ਕੱਲ ਵਾਪਰੀ ਆ ਦੁਪਹਿਰੋਂ ਬਾਅਦ ਜਿਹੜੇ ਅੰਮ੍ਰਿਤਸਰ ਦੇ ਵਿੱਚ ਉਹਨਾਂ ਦਾ ਲੱਗਾ ਸਟੈਚੂ ਜੋ ਚੈਲ ਬੈਲ ਵਾਲੇ ਏਰੀਆ ਦੇ ਵਿੱਚ ਆ ਉਹਨਾਂ ਦੀ ਬੇਇੱਜ਼ਤੀ ਕੀਤੀ ਗਈ ਆ ਤੋੜਨ ਦੀ ਕੋਸ਼ਿਸ਼ ਕੀਤੀ ਗਈ ਆ ਇਸ ਲਈ ਜਿਹੜਾ ਦਲਿਤ ਸਮਾਜ ਆ ਉਹਦੇ ਖੜਦੇ ਬਲੁੰਦਰੇ ਗਏ ਆ ਇਸ ਰੋਸ ਵਜੋਂ ਅਸੀਂ ਆ ਜਰਜੈਂਟਲੀ ਕਾਲ ਸਵੇਰੇ ਦਿੱਤੀ ਆ ਵੀ ਤਾਂਕਰ ਇਹਨਾਂ ਦੇ ਜਿਹੜਾ ਵਿਰੋਧ ਕੀਤਾ ਜਾ ਸਕੇ ਉਸ ਸਰਕਾਰ ਨੂੰ ਜਿਹੜਾ ਮੰਨੂਵਾਦੀ ਸਰਕਾਰ ਆ ਉਹਨਾਂ ਜਾਗਾਇਆ ਜਾ ਸਕੇ ਵੀ ਇੱਥੇ ਦਾ ਜਿਹੜਾ ਦਲਿਤ ਸਮਾਜ ਆ ਜਾਗਿਆ ਹੋਇਆ ਆ ਉਹ ਇੱਕ ਮੁਠਿਆ ਤੇ ਅੱਜ ਜਿਹੜੇ ਸਾਡੇ ਕੋਲ ਵੱਖ-ਵੱਖ ਜਥੇਬੰਦੀਆਂ ਵੱਖ-ਵੱਖ ਪਾਰਟੀਆਂ ਤੋਂ ਪਾਰਟੀ ਵਾਈ ਤੋਂ ਉੱਪਰ ਉੱਠ ਕੇ ਸਾਰੇ ਜਿਹੜੇ ਲੀਡਰ ਕ੍ਰੀਮ ਪਹੁੰਚੀ ਹੈ ਸਮਾਜ ਦੀ ਤੇ ਅੱਜ ਅਸੀਂ ਸਨੇਹਾ ਦੇਣਾ ਚਾਹੁੰਦੇ ਆਪਣੇ ਪ੍ਰਸ਼ਾਸਨ ਨੂੰ ਲੋਕਲ ਪ੍ਰਸ਼ਾਸਨ ਨੂੰ ਵੀ ਸਰਕਾਰਾਂ ਨੂੰ ਵੀ ਤੇ ਸੈਂਟਰ ਸਰਕਾਰ ਨੂੰ ਵੀ ਪਰ ਜੇਕਰ ਇਦਾਂ ਦੀਆਂ ਬੇਅਦਮੀਆਂ ਨੂੰ ਨਾਤ ਨਾ ਪਾਈ ਗਈ ਇਹੋ ਜਿਹੇ ਦੋਸ਼ੀਆਂ ਦਾ ਸਖਤ ਸਜ਼ਾਵਾ ਨਾ ਦਿੱਤੀਆਂ ਗਈਆਂ ਤੇ ਅੰਦੋਲਨ ਨੂੰ ਹੋਰ ਵੱਡਾ ਕਰਕੇ ਇੱਕ ਸੂਬੇ ਭਰ ਦਾ ਅੰਦੋਲਨ ਬਣਾ ਕੇ ਅਸੀਂ ਹਰ ਸ਼ਹਿਰਾਂ ਦੇ ਵਿੱਚ ਛੋਟੇ ਵੱਡੇ ਕਸਬਿਆਂ ਦੇ ਵਿੱਚ ਇਸ ਅੰਦੋਲਨ ਨੂੰ ਲੈ ਕੇ ਜਾਵਾਂਗੇ ਤੇ ਸਰਕਾਰਾਂ ਦਾ ਤਿੱਖਾ ਵਿਰੋਧ ਕਰਾਂ 20 ਵਾਲਾ 30 ਤਰੀਕ ਨੂੰ ਜਿਹੜਾ ਅਮਿਸ਼ਾ ਨੇ ਸਾਡੇ ਸਮਾਜ ਦੇ ਬਾਬਾ ਸਾਹਿਬ ਮੇਡ ਕਰਦਾ ਜੋ ਸਦਨ ਦੇ ਵਿੱਚ ਬਿਆਨ ਦੇ ਕੇ ਅਪਮਾਨ ਕੀਤਾ ਸੀ ਉਹਦੇ ਜਿਹੜੇ ਰੋਜ਼ ਮੈਨੂੰ ਵੀ ਅਸੀਂ 20 ਤਰੀਕ ਨੂੰ ਮੋਟਰਸਾਈਕਲ ਮਾਰਚ ਕਰ ਰਹੇ ਆ ਜਿਹਦੇ ਵਿੱਚ 바ਵਾ ਸਾਹਿਬ ਵੇਟ ਕਰਦੇ ਆ ਜਥੇਬੰਦੀਆਂ ਤੇ ਦੇਹਤੀ ਮਜ਼ਦੂਰ ਸਭਾ ਇੱਕ ਲੰਬਾ ਤਹਿਸੀਲ ਦੇ ਵਿੱਚ ਜਥਾ ਮਾਰਚ ਕਰੂਗੀ ਤੇ ਵੱਖ-ਵੱਖ ਜਥੇਬੰਦੀਆਂ ਤੇ ਨੌਜਵਾਨੇ ਦੇ ਵਿੱਚ ਸ਼ਾਮਲ ਹੋ ਕੇ ਇਸ ਨਾਲ ਹੀ ਅਸੀਂ ਸਾਰਿਆਂ ਨੂੰ ਬੇਨਤੀ ਵੀ ਕਰਦੇ ਆ ਇਸ ਜਥਾ ਮਾਰਚ ਦੇ ਵਿੱਚ ਵੱਧ ਵੱਧ ਪਹੁੰਚ ਕੇ ਜਥੇ ਨੂੰ ਕਾਮਯਾਬ ਕੀਤਾ ਜਾਵੇ ਠੀਕ ਹੈ ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ ਲਾਈਕ ਕਰੋ ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ ਲਾਈਕ ਕਰੋ ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ